ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਜਿਨ੍ਹਾਂ ਵਿੱਚ ਇੱਕ ਸੱਜਰ ਸੂਈ ਮੱਝ ਆ, ਇੱਕ ਤੋਕੜ ਗੱਭਣ ਆ ਤੇ ਇੱਕ ਤਾਜੀ ਸੂਈ ਗਾਂ ਆ। ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ, ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਤੇ ਸਾਡੀਆਂ ਗੱਲਾਂ ਤੇ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ, ਅੱਜ ਤਿੰਨ ਆ ਫਿਰ।
ਹਾਂਜੀ ਹਾਂਜੀ। ਅੱਜ ਹਰਪ੍ਰੀਤ ਤਿੰਨ ਹੈ, ਇੱਕ ਮੱਝ ਗੱਭਣ ਤੋਕੜ, ਇੱਕ ਸੱਜਰ ਤੇ ਇੱਕ ਗਾਂ ਸੱਜਰ ਸੂਈ ਪਰਸੋਂ ਦੀ।
ਚਲੋ ਫਿਰ ਸ਼ੁਰੂਆਤ ਇੱਥੋਂ ਕਰ ਲਈਏ।
ਹਾਂ, ਇਹ ਤੋਂ ਕਰ ਲਓ ਹਰਪ੍ਰੀਤ ਜੀ।
ਬੱਚੇ ਦਾ ਆ ਜੇ?
ਹਾਂ, ਬੱਚਾ ਇਹ ਹਰਪ੍ਰੀਤ ਕੱਟਾ ਇਹਦਾ।
ਅੱਛਾ, ਇਹਦੇ ਮਗਰ ਕੱਟਾ ਆ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਤਿਆਰ ਹੈ ਇਹਦੇ ਕੋਲ?
ਅਜੇ ਹਰਪ੍ਰੀਤ ਅੱਜ ਸੂਈ ਨੂੰ ਤੀਜਾ ਚੌਥਾ ਦਿਨ ਹੋਇਆ ਆ।
ਅੱਛਾ,
ਐ ਟਾਈਮ ਦਸ ਵਜੇ ਗਿਆਰਾਂ ਵਜੇ ਇੰਨਾ ਦੁੱਧ ਤਿਆਰ ਜੇ।
ਤੇ ਕਿੰਨਾ ਕੁ ਦੁੱਧ ਕਰੀ ਜਾਊ?
ਦੁੱਧ ਹਰਪ੍ਰੀਤ ਜੀ ਪਹਿਲੇ ਸੂਵੇ ਘਰ ਵਾਲੇ ਆਂਦੇ ਵੀ ਇਹਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ। ਐਰਕੇ ਹਰਪ੍ਰੀਤ ਜੀ ਬਾਰਾਂ ਤੇਰਾਂ ਕਿਲੋ ਤੋਂ ਵੱਧ ਜਾਏਗੀ ਝੋਟੀ, ਚੰਗੀ ਦੁੱਧ ਨੂੰ ਬੜੀ ਆ।
ਠੀਕ ਹੈ ਜੀ, ਠੀਕ। ਖੋਲੋ ਫਿਰ, ਤੋਰ ਦਈਏ।
ਹਾਂ,
ਬਾਕੀ ਇਹ ਆ ਵੀ ਥੱਲਿਓਂ ਸਫਾਈ ਜਾਂ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ, ਇਹ ਆ ਵੀ ਕੱਦ ਆਪਾਂ ਬਹੁਤਾ ਉੱਚਾ ਨਹੀਂ ਕਹਿ ਸਕਦੇ, ਪਰ ਠੀਕ ਆ ਕੱਦ, ਰਾਜੀ ਆ,
ਚੰਗੀ ਝੋਟੀ ਹੈ ਵੀ ਜਿੰਨੀ
ਦਰਮਿਆਨਾ ਜਿਹਾ ਵਾ ਤੇ ਫੱਬਦੀ ਆ ਚਲੋ ਜਿੰਨੀ ਵੀ ਆ। ਥੱਲਿਓਂ ਸਫਾਈ ਜਿਹਾ
ਬਾਈ ਬੜੀ ਥੱਲੋਂ ਚੱਡੇ ਦੇ ਹਰਪ੍ਰੀਤ ਜੀ।
ਆਹ ਦੇਖ ਸਕਦੇ ਜੀ, ਫਿਕਸ ਜਿਹਾ ਹਵਾਨਾ ਹੈ।
ਹਾਂ
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ ਜਿਹੜੇ।
ਹਰਪ੍ਰੀਤ, ਚਵਾ ਪਸਮਾ ਝੋਟੀ ਨੂੰ ਲੱਗਾ ਇੱਕ ਨੰਬਰ ਦਾ।
ਅੱਛਾ,
ਹਾਂਜੀ, ਭਾਵੇਂ ਕੋਈ ਬਾਰਾਂ ਤੇਰਾਂ ਸਾਲਾਂ ਦਾ ਬੱਚਾ ਚੋਈ ਜਾਵੇ ਇਹਨੂੰ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਤੁਹਾਨੂੰ ਪਤਾ ਹੈ ਵੀ ਜਿਹੜੀਆਂ ਚੰਗੀਆਂ ਮੱਝਾਂ ਨਾਲ ਚੰਗੇ ਮੁੱਲ ਹਰਪ੍ਰੀਤ ਕਰਨ, ਭਾਵੇਂ ਇੱਕ ਦਸ ਇੱਕ ਵੀਹ ਜੋ ਮਰਜ਼ੀ ਕਰੀ ਜਾਈਏ, ਨੱਬੇ ਹਜ਼ਾਰ ਦੇ ਦਈਏ।
ਹਾਂਜੀ, ਕਰ ਦਿਓ ਕੋਈ ਛੋਟ ਛਾਟ ਹੋਰ।
ਤੁਸੀਂ ਦੱਸ ਦਿਓ ਰੁਪਏ ਜੀ,
ਕਿੰਨੇ ਦੀ ਯੈਸ ਨੋ ਕਰਨੀ ਆ?
ਤੁਸੀਂ ਕਰ ਦਿਓ ਜਿੰਨੇ ਦੇ ਕਰਨੇ ਰੁਪਏ ਜੀ।
ਪਚਾਸੀ ਦੀ
ਕਰ ਦਾਂਗੇ ਰੁਪਏ ਜੀ ਪਚਾਸੀ ਦੀ ਪੰਜ ਵਿੱਚ ਹਰਪ੍ਰੀਤ ਜੀ, ਥੋੜੀ ਬਹੁਤੀ ਹੁਣ ਛੋੜ ਹੋਊਗੀ ਕਿਉਂ ਝੋਟੀ ਚੰਗੀ ਹੈ ਹਰਪ੍ਰੀਤ ਜੀ, ਦੂਜੇ ਸੋਹਣੀ ਝੋਟੀ ਹੈ ਹਰਪ੍ਰੀਤ ਜੀ।
ਪਹੁੰਚ ਵਿੱਚ ਹੀ। ਠੀਕ ਹੈ, ਵੀ ਇਹ ਆ ਵੀ ਚਲੋ ਜਿੰਨੀ ਵੀ ਆ ਫੱਬਦੀ ਆ। ਆ ਥਾਣੇ ਦੇ ਇੱਕ ਵਾਰੀ ਲਾਗੇ ਤਾਂ ਫਿਰ ਤੋਂ ਦੇਖ ਸਕਦੇ ਆਪਾਂ, ਅਗਲਾ ਵੀ ਥਾਣਾ ਤਾਂ ਸਾਜ ਗਿਆ।
ਹਾਂ ਹਾਂ ਹਾਂਜੀ,
ਬਾਕੀ ਆ ਮੂੰਹ ਮੱਥਾ ਵੀ ਇੱਕ ਵਾਰੀ ਸਿੰਘ ਵੀ
ਸਾਰੀ ਸੋਹਣੀ ਚੰਗੀ ਝੋਟੀ ਹੈ ਹਰਪ੍ਰੀਤ ਜੀ।
ਤੇ ਹੁਣ ਆ ਜਿਹੜੀ ਜੇ
ਇਹ ਹਰਪ੍ਰੀਤ ਜੀ ਤੋਕੜ ਗੱਭਣ ਆ, ਇਹਦੇ ਥੱਲੇ ਹਰਪ੍ਰੀਤ ਸੱਤ ਕਿਲੋ ਦੁੱਧ ਜੀ, ਸੱਤ ਕਿਲੋ ਰੁਪਈਆ ਆਪਾਂ ਬਣਾ ਕੇ ਦਵਾਂਗੇ।
ਕਿੰਨੇ ਚਿਰ ਦੀ ਹੈਗਾ? ਸੱਤ ਕਿੱਲੋ ਪੱਕਾ।
ਤੇ ਪੂਰੇ ਢਾਈਆਂ ਮਹੀਨੇ ਦੀ ਕੱਲ ਚੈੱਕ ਪਾਸ ਹੋਈ ਜੀ, ਪੂਰੇ ਢਾਈਆਂ ਮਹੀਨੇ ਦੀ ਕੱਲ ਚੈੱਕ ਪਾਸ ਹੋਈ ਜੀ।
ਅੱਛਾ, ਚੈੱਕ ਪਾਸ ਹੋ ਗਈ ਆ।
ਆਪਣੀ ਜਾ ਕੇ ਵੀਰ ਭਰਾ ਜਿੱਦਾਂ ਮਰਜ਼ੀ ਚੈੱਕ ਕਰਾ ਲੇ।
ਚਲੋ ਫਿਰ ਤੋਰ ਦੋ। ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ।
ਹਾਂ, ਢਾਈਆਂ ਮਹੀਨਿਆਂ ਦੀ ਗੱਭਣ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਜਿਹੜਾ ਚੰਗਾ ਹੈ। ਇਹਨੇ ਸੱਜਣ ਵੀ ਦੁੱਧ ਚੰਗਾ ਕੱਢਿਆ ਹੋਣਾ ਹੈ।
ਚੰਗ ਹਰਪ੍ਰੀਤ ਜੀ ਤੇਰਾਂ ਚੌਦਾਂ ਕਿਲੋ ਘਰ ਵਾਲਿਆਂ ਦੇ ਵੀ ਖੁੱਲਾ ਡੁੱਲਾ ਦਿੰਦੀ ਰਹੀ ਆ ਹਰਪ੍ਰੀਤ। ਇਹਦਾ ਵੀ ਚਵਾ ਪਸਮਾ ਇੱਕ ਨੰਬਰ ਦਾ ਜੀ।
ਤੇ ਮੁੱਲ ਫਿਰ ਇਹਦਾ
ਮੁੱਲ ਜਿਹਦਾ ਸੱਠ ਹਜ਼ਾਰ ਨਾ ਕਰ ਲਈਏ, ਕਰਾ ਦਿਓ ਰੁਪਈਏ, ਨਹੀਂ ਕਰਾਉਣੀ ਤੁਸੀਂ।
ਕਰ ਦਈਏ ਕਿ ਛੋਟ ਛਾਟ ਵਿੱਚੋਂ ਪਚਵੰਜਾ ਦੀ ਪਹੁੰਚ ਕਰ ਦਈਏ ਫਿਰ।
ਹਰਪ੍ਰੀਤ ਪੂਰੇ ਪੰਜਾਹ ਹਜ਼ਾਰ ਦੀ ਪਹੁੰਚ ਕਰਾਂਗੇ ਪੂਰੇ ਸੌ ਕਿਲੋਮੀਟਰ ਤੱਕ ਹਰਪ੍ਰੀਤ ਜੀ।
ਅੱਛਾ, ਪੂਰੇ ਪੰਜਾਹ ਦੀ ਸੌ ਕਿਲੋਮੀਟਰ ਤੱਕ।
ਢਾਈਆਂ ਮਹੀਨਿਆਂ ਦੀ ਮੰਨ ਲਓ ਗੱਭਣ ਜੇ, ਚੈੱਕ ਪਾਸ ਜੇ, ਸੱਤ ਕਿਲੋ ਝੋਟੀ ਥੱਲੇ ਦੁੱਧ ਜੀ।
ਅੱਛਾ, ਠੀਕ ਆ। ਆਹ ਗਾਂ ਤਾਜ਼ੀ ਸੂਈ ਆ, ਨਾੜੂ ਜਿਹੜਾ ਤਾਜ਼ਾ ਜਿਹੜਾ ਨਾਲ ਆ, ਤੇ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਇਹ ਤਾਜੀ ਸੂਈ ਹਰਪ੍ਰੀਤ ਜੀ।
ਹਾਂ, ਦੇਖ ਸਕਦੇ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਲੱਗੇ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ। ਕਿੰਨੇ ਚਿਰ ਦੀ ਸੂਈ ਵੀਰ ਜੀ ਹੈ?
ਅੱਜ ਇਹਨੂੰ ਹਰਪ੍ਰੀਤ ਜੀ ਪੰਜਵਾਂ ਛੇਵਾਂ ਦਿਨ ਹੋਇਆ ਸੂਈ ਨੂੰ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਹਰਪ੍ਰੀਤ ਇਹਦੇ ਥੱਲੇ ਹੋ ਜੇ ਸਤਾਰਾਂ ਜਾਂ ਅਠਾਰਾਂ ਜੇ ਇੰਨਾ ਤਿਆਰ ਜੀ ਦੁੱਧ ਹਰਪ੍ਰੀਤ ਇਹਦੇ ਹਿਸਾਬ ਨਾਲ, ਜਿਹੜਾ ਹਿਸਾਬ ਨਾਲ ਆਉਣ ਡਈ ਦੁੱਧ ਇਹਦੇ ਵੀਹੋਂ ਬਾਹਰ ਚੱਲ ਜਾਣਾ ਹਰਪ੍ਰੀਤ ਜੀ।
ਕਿੰਨਾ ਕੁ ਦੁੱਧ ਕਰੀ ਜਾਊ? ਤੋਰ ਦੋ ਫਿਰ ਇਹਨੂੰ।
ਹਾਂਜੀ,
ਬਾਕੀ ਹੈਗੀ ਜਰਸੀ ਕ੍ਰੋਸ 'ਚ ਆ ਤੇ ਉਸ ਹਿਸਾਬ ਨਾਲ ਕੱਦ ਜਿਹੜਾ ਇਹਦਾ ਚੰਗਾ ਹੈ।
ਚੰਗਾ ਹੈ। ਸ਼ਾਹੀ ਆ ਜਰਸੀ ਕ੍ਰਾਸ ਹਰਪ੍ਰੀਤ ਜੀ, ਫੈਨ ਹੀ ਚੰਗੀ ਆਈ ਜਾਣੀ ਇਹਦੀ। ਥਣ ਥੂਣ ਹਰਪ੍ਰੀਤ ਜੀ ਬੜਾ ਚੰਗਾ ਲੱਗਾ ਬੱਚੇ ਨੂੰ।
ਬਾਕੀ ਹਵਾਨਾ ਪਛਾਣ ਨੂੰ ਵੀ ਚੰਗਾ ਤੇ ਹਵਾਨਾ ਗਾਂਹ ਨੂੰ ਵੀ ਚੰਗਾ।
ਹੈ ਗਿਆ ਵੀ ਠੰਡੀ ਧੀਰੀ ਹੈ, ਕੋਈ ਚੱਕਰ ਨਹੀਂ।
ਬਾਕੀ ਇਹ ਆ ਵੀ ਚਲੋ ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਅਜੇ ਪਸ਼ੂ ਪੂਰੇ ਰੱਜੇ ਰੁੱਜੇ ਨਹੀਂ ਆ, ਠੰਡਾ ਮੌਸਮ ਆ ਤੇ ਨਾ ਨਵਾਈਆਂ ਧਵਾਈਆਂ ਵੀ ਨਹੀਂ ਹੁੰਦੀਆਂ।
ਆ ਸਵੇਰੇ ਸਵੇਰੇ ਹਰਪ੍ਰੀਤ ਨਵਾਈਆਂ ਹਰਪ੍ਰੀਤ, ਨਵਾਈਆਂ ਹੁੰਦੀਆਂ, ਨਵਾਈ ਦਾ ਹਰਪ੍ਰੀਤ ਟੌਰ ਹੋਰ ਹੋ ਜਾਂਦਾ ਹੈ। ਇੱਕ ਤੁਹਾਨੂੰ ਪਤਾ ਜਦੋਂ ਤਾਜ਼ਾ ਪਸ਼ੂ ਸੂੰਦਾ ਫਿਰ ਤਾਂ ਤੁਹਾਨੂੰ ਪਤਾ ਉਦੋਂ ਨਹੀਂ ਨਵਾਈਦਾ।
ਹਾਂਜੀ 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 ਹਾਂਜੀ।
ਹਾਂਜੀ, ਆਹ ਗੱਲ ਹੋ ਗਈ।
ਤੇ ਇਹਦਾ ਮੁੱਲ ਫਿਰ
ਮੁੱਲ ਹਰਪ੍ਰੀਤ ਜੀ ਇਹਦਾ ਮੰਗਣ ਜੋ ਮਰਜ਼ੀ, ਕੋਈ ਸੱਤਰ ਕੋਈ ਪਝੱਤਰ, ਜੋ ਮਰਜ਼ੀ ਮੰਗੀ ਜਾਈਏ।
ਹਾਂਜੀ।
ਯਾਰ ਵੀ ਪੂਰੇ ਇਹ ਵੀ ਪੰਜਾਹ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਅੱਛਾ, ਇਹ ਵੀ ਪੰਜਾਹ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤੱਕ।
ਕਰ ਦਾਂਗੇ ਰੁਪਏ, ਕਰ ਦਾਂਗੇ।
ਠੀਕ ਹੈ, ਤੇ ਠੀਕ ਹੈ ਯਾਰ, ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਬਸ ਇਹ ਹੋਰ ਵੀ ਬੇਨਤੀ, ਸੂਈਆਂ ਸੂਈਆਂ ਇੱਥੇ ਆਓ, ਆਪਣੇ ਪਾਸ ਕਰਕੇ ਖੜੋ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਇੱਥੇ ਆਓ, ਆਪਣੀ ਚਵਾਈ ਕਰੋ, ਪਾਸ ਕਰਕੇ ਤੇ ਤਸੱਲੀ ਕਰਕੇ ਹੀ ਖੜੋ ਜੀ।